ਚੜ੍ਹਦੀ ਕਲਾ ਵਿੱਚ ਜਦ ਤੱਕ ਨੇ ਫਰਜ਼ੰਦ ਪੰਜਾਬੀ ਦੇ, ਚੜ੍ਹਦੀ ਕਲਾ ਵਿੱਚ ਜਦ ਤੱਕ ਨੇ ਫਰਜ਼ੰਦ ਪੰਜਾਬੀ ਦੇ, ਦੁਨੀਆ ਦੇ ਵਿੱਚ ਰਹਿਣੇ ਝੰਡੇ ਬੁਲੰਦ ਪੰਜਾਬੀ ਦੇ, ਦੁਨੀਆ ਦੇ ਵਿੱਚ ਰਹਿਣੇ ਝੰਡੇ ਬੁਲੰਦ ਪੰਜਾਬੀ ਦੇ। ਗੁਰੂਆਂ ਮੁਖੋਂ ਉੱਚਰ ਕੇ ਇਹ ਗੁਰਮੁਖੀ ਹੋ ਗਈ, ਦੁਨੀਆ ਦੇ ਵਿੱਚ ਫੈਲ ਕੇ ਹੁਣ ਤਾਂ ਚੌਮੁਖੀ ਹੋ ਗਈ, ਦੁਨੀਆ ਦੇ ਵਿੱਚ ਫੈਲ ਕੇ ਹੁਣ ਤਾਂ ਚੌਮੁਖੀ ਹੋ ਗਈ। ਮਿੱਤਰੋ ਮਿੱਠੜੇ ਬੋਲ ਜਿਵੇਂ ਗੁਲਕੰਦ ਪੰਜਾਬੀ ਦੇ, ਦੁਨੀਆ ਦੇ ਵਿੱਚ ਰਹਿਣੇ ਝੰਡੇ ਬੁਲੰਦ ਪੰਜਾਬੀ ਦੇ, ਦੁਨੀਆ ਦੇ ਵਿੱਚ ਰਹਿਣੇ ਝੰਡੇ ਬੁਲੰਦ ਪੰਜਾਬੀ ਦੇ। ਕਲਮਾਂ ਨਾਲ ਸ਼ਿੰਗਾਰਿਆ ਇਹਨੂੰ ਸ਼ਾਇਰ ਪੁੱਤਰਾਂ ਨੇ, ਵਿਦੇਸ਼ਾਂ ਵਿੱਚ ਪਹੁੰਚਾਇਆ ਇਹਦੇ ਗਾਇਕ ਪੁੱਤਰਾਂ ਨੇ, ਵਿਦੇਸ਼ਾਂ ਵਿੱਚ ਪਹੁੰਚਾਇਆ ਇਹਦੇ ਗਾਇਕ ਪੁੱਤਰਾਂ ਨੇ। ਖੁੱਲ੍ਹੀ ਜਾਂਦੇ ਜੱਗ ਵਿੱਚ ਬੂਹੇ ਬੰਦ ਪੰਜਾਬੀ ਦੇ, ਦੁਨੀਆ ਦੇ ਵਿੱਚ ਰਹਿਣੇ ਝੰਡੇ ਬੁਲੰਦ ਪੰਜਾਬੀ ਦੇ, ਦੁਨੀਆ ਦੇ ਵਿੱਚ ਰਹਿਣੇ ਝੰਡੇ ਬੁਲੰਦ ਪੰਜਾਬੀ ਦੇ। ਮਾਣ ਵਧਾ ਕੇ ਪੰਜਾਬੀਆਂ ਮਾਂ ਦਾ ਲਾਇਆ ਕਰਜ਼ਾ ਏ, ਕਈ ਦੇਸ਼ਾਂ ਵਿੱਚ ਮਿਲਿਆ ਦੂਜਾ ਤੀਜਾ ਦਰਜਾ ਏ, ਕਈ ਦੇਸ਼ਾਂ ਵਿੱਚ ਮਿਲਿਆ ਦੂਜਾ ਤੀਜਾ ਦਰਜਾ ਏ। ਏਅਰਪੋਰਟਾਂ 'ਤੇ ਚਮਕਦੇ ਅੱਖਰ ਚੰਦ ਪੰਜਾਬੀ ਦੇ, ਦੁਨੀਆ ਦੇ ਵਿੱਚ ਰਹਿਣੇ ਝੰਡੇ ਬੁਲੰਦ ਪੰਜਾਬੀ ਦੇ, ਚੜ੍ਹਦੀ ਕਲਾ ਵਿੱਚ ਰਹਿਣੇ ਝੰਡੇ ਬੁਲੰਦ ਪੰਜਾਬੀ ਦੇ। ਭਲੂਰੀਆ ਮਾਂ ਦਾ ਮਾਣ ਵਧਾ ਦੇ, ਪਾ ਦੇ ਹਿੱਸਾ ਤੂੰ, ਮਾਂ ਬੋਲੀ ਵਿੱਚ ਲਿਖ ਦੇ ਕੋਈ ਅਨੋਖਾ ਕਿੱਸਾ ਤੂੰ। ਲਿਖ ਗਏ ਸ਼ਿਵ ਪਾਤਰ ਤੇ ਰਜਬ ਅਲੀ ਜੋ ਛੰਦ ਪੰਜਾਬੀ ਦੇ, ਦੁਨੀਆ ਦੇ ਵਿੱਚ ਰਹਿਣੇ ਝੰਡੇ ਬੁਲੰਦ ਪੰਜਾਬੀ ਦੇ, ਦੁਨੀਆ ਦੇ ਵਿੱਚ ਰਹਿਣੇ ਝੰਡੇ ਬੁਲੰਦ ਪੰਜਾਬੀ ਦੇ। ਚੜ੍ਹਦੀ ਕਲਾ ਵਿੱਚ ਜਦ ਤੱਕ ਨੇ ਫਰਜ਼ੰਦ ਪੰਜਾਬੀ ਦੇ, ਦੁਨੀਆ ਦੇ ਵਿੱਚ ਰਹਿਣੇ ਝੰਡੇ ਬੁਲੰਦ ਪੰਜਾਬੀ ਦੇ।